ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਵੱਡੀ ਤੇ ਮੰਦਭਾਗੀ ਖਬਰ ludhiana ਤੋਂ ਸਾਹਮਣੇ ਆ ਰਹੀ ਹੈ। ludhiana ਤੋਂ ਵਿਧਾਨ ਸਭਾ ਹਲਕੇ ਪੱਛਮੀ ਦੇ ਵਿਧਾਇਕ gurpreet gogi bassi ਇਸ ਦੁਨੀਆ ਵਿੱਚ ਨਹੀਂ ਰਹੇ। ਸ਼ੱਕੀ ਹਾਲਾਤਾਂ ਦੇ ਵਿੱਚ ਉਹਨਾਂ ਦੀ ਮੌਤ ਹੋਈ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਦੇ ਵਿੱਚ ਪੁਲਿਸ ਦੇ ਵੱਡੇ ਅਧਿਕਾਰੀ ਤੇ aam aadmi party Punjab ਦੇ ਪ੍ਰਧਾਨ aman arora ਮੌਕੇ ਦੇ ਉੱਤੇ ਪਹੁੰਚੇ।
ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ 1:30 ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ MLA gurpreet gogi ਜੀ ਉਹ ਚਲਾਣਾ ਚਾਹੁੰਦੇ ਸਾਨੂੰ ਛੱਡ ਗਏ ਤੇ ਅੱਜ ਉਹਨਾਂ ਨੂੰ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਹਾਂ। ਸਾਡਾ ਆਪਣਾ ਪਰਿਵਾਰ ਹੈ, ਬਹੁਤ ਦੁੱਖ ਹੋਇਆ ਹੈ ਇਹ ਖਬਰ ਸੁਣ ਕੇ।
ਸਰ, ਜਾਣਕਾਰੀ ਮਿਲ ਪਾਈ ਕੀ ਕਾਰਨ ਹੈ?
ਥੋੜਾ ਜਿਹਾ ਕਾਰਨ ਤੁਹਾਨੂੰ ਪਤਾ ਲੱਗਿਆ ਨਾ, ਕਹਿੰਦੇ ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ।
ਕਾਰਨ ਪਤਾ ਲੱਗਿਆ ਜੀ, ਕੀ ਕਾਰਨ ਪੁਲਿਸ ਦੱਸੇ ਕੋਈ ਜਾਂਚ ਕੋਈ ਪੁਲਿਸ ਨੇ ਦੱਸਿਆ ਕੁਛ ਵੀ ਕਿਸ ਚੀਜ਼?
ਹਾਂ, ਉਹ ਹਜੇ ਜਿਹੜਾ ਹੈ ਪੁਲਿਸ ਆਪਣੀ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਇਹ ਬੜਾ ਪ੍ਰੀਮੈਚੁਰ ਹੈਗਾ। ਉਹ ਮੈਂ ਤੁਹਾਨੂੰ ਵੀ ਸਭ ਬੇਨਤੀ ਕਰੂੰਗਾ ਕਿ ਇਹ ਬਾਅਦ ਦੀਆਂ ਗੱਲਾਂ ਨੇ। ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ।
ਤੇ ਪ੍ਰਸ਼ਾਸਨ ਪੁਲਿਸ ਨਾਲ ਕੋਈ ਗੱਲਬਾਤ ਹੋਈ ਹੈ, ਕੁਝ ਦੱਸ ਪਾਏ ਕੁਝ?
ਕੋਈ ਪਰਿਵਾਰ ਨੇ ਵੀ ਗੱਲ ਕੀਤੀ ਸਰ? ਕੋਈ ਪਰਿਵਾਰ ਨੇ ਮਿਸੇ ਨੇ ਵੀ ਗੱਲ ਕੀਤੀ ਤਾਂ?
ਹਾਂ, ਹੋਈ ਹੈ ਜੀ, ਹਜੇ ਤੱਕ ਗੱਲ ਨੀਚੇ ਕਰਨੀ। ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ? ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਉਹਨਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ, ਉਹ ਆ ਜਾਏਗੀ ਸਾਹਮਣੇ।
ਸਰ, ਪਰਿਵਾਰ ਨੇ ਕੁਝ ਦੱਸਿਆ, ਗੱਲਬਾਤ ਪਰਿਵਾਰ ਦੇ ਕੋਈ ਕਾਰਨ?
ਮੈਂ ਕੀ ਕਹਿ ਗਿਆ ਉਹੀ ਆ ਜੀ, Injury ਜਿਹੜੀ ਉਹਨਾਂ ਦੇ ਹੈਡ 'ਚ ਹੈ।
ਉਹ ਵੀ ਦੱਸ ਜੀ। Okay, thank you. Thank you, thank you.
ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ੍ਹ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ dmc ਦੇ ਵਿੱਚ ਮੋਰਚਰੀ ਵਿੱਚ ਰਖਾਈ ਹੈ, ਤਾਂ ਕੱਲ੍ਹ ਨੂੰ ਇਹਨਾਂ ਦਾ ਪੋਸਟਮਾਰਟਮ।
ਆ ਰਹੇ ਤੂੰ ਲੈ ਲਈ, ਮੇਰੇ ਤੋਂ ਲੈ ਲਈ ਮਾਈਕ ਸਾਡੇ ਸਰ। ਸਰ, ਲੱਗੀ ਕਿੱਥੇ ਗੋਲੀ ਲੱਗੀ?
ਕਿੰਨੇ ਕੁ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ ਇੰਸੀਡੈਂਟ ਹੈ। ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ, ਜੋ ਹੈਡ ਤੇ ਉਹਨਾਂ ਦਾ ਲਾਇਸੈਂਸੀ
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਯਾਰ ਮੈਂ ਥੋੜਾ ਕੁਝ
ਵੈਪਨ ਹੈ,
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਕੀਤਾ ਯਾਰ।
25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ ਪਿਸਟਲ ਹੈ ਉਹਨਾਂ ਦਾ ਜੀ?
ਕੀ ਕਰ ਕੀ ਰਹੇ ਸੀ?
ਉਹਨਾਂ ਦਾ ਆਪਣਾ ਪਿਸਟਲ ਹੈ
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਯਾਰ?
ਹਾਂਜੀ।
ਲਾਇਸੈਂਸੀ 25 ਬੋਰ, ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਨੂੰ ਦੱਸਣ ਦਾ ਵੀ ਐਕਸੀਡੈਂਟਲ ਫਾਇਰ ਹੋਇਆ।
ਹਾਂਜੀ। ਹਾਂਜੀ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ ਤੁਹਾਨੂੰ
ਸਰ, ਥੋੜਾ ਜਿਹਾ ਦੱਸ ਦਿਓ ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ। ਤਾਂ ਉਹਨਾਂ ਦੇ ਹੈੱਡ ਦੇ
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ।
ਦੱਸ ਦਈਏ ਕਿ gurpreet singh gogi bassi ਕਾਫੀ ਚਰਚਾ ਦੇ ਵਿੱਚ ਰਹਿਣ ਵਾਲੇ MLA ਸਨ, ਪਰ ਉਹਨਾਂ ਦੇ ਨਾਲ ਕੀ ਵਾਪਰਿਆ, ਇਹ ਜਾਂਚ ਦਾ ਵਿਸ਼ਾ ਹੈ। ਪੁਲਿਸ ਵੀ ਪੂਰੀ ਬਰੀਕੀ ਦੇ ਨਾਲ ਜਾਂਚ ਦੇ ਵਿੱਚ ਰੁੱਝੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ gurpreet gogi ਉਦੋਂ ਵੀ ਸੁਰਖੀਆਂ ਦੇ ਵਿੱਚ ਆਏ ਸੀਗੇ ਜਦੋਂ ਉਹਨਾਂ ਨੇ ਇੱਕ ਨੀਂਹ ਪੱਥਰ ਤੋੜਨਾ ਸ਼ੁਰੂ ਕਰ ਦਿੱਤਾ ਸੀਗਾ ਕਿ ਇਹ ਬੁੱਢੇ ਨਾਲੇ ਦੇ ਪ੍ਰੋਜੈਕਟ ਵਾਸਤੇ, ਉਹਦੀ ਸਫਾਈ ਵਾਸਤੇ ਨੀਂਹ ਪੱਥਰ ਰੱਖਿਆ ਗਿਆ, ਪਰ ਇਹਦਾ ਕੋਈ ਵੀ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਅਫਸਰਾਂ ਦੇ ਉੱਤੇ ਕਾਰਵਾਈ ਦੀ ਮੰਗ ਵੀ ਉਹਨਾਂ ਵੱਲੋਂ ਕੀਤੀ ਗਈ ਸੀ। ਤਾਂ ਕਾਫੀ ਚਰਚਾ ਦੇ ਵਿੱਚ ਆ ਗਏ ਸੀਗੇ gurpreet gogi, ਜਿਨ੍ਹਾਂ ਨੂੰ gurpreet gogi bassi ਵੀ ਕਿਹਾ ਜਾਂਦਾ ਹੈ। ਲੁਧਿਆਣੇ ਦੇ ਵਿੱਚ ਚੰਗਾ ਦਬਦਬਾ ਸੀਗਾ, ਲੁਧਿਆਣੇ ਦੀ ਸਿਆਸਤ ਦੇ ਵਿੱਚ ਵੱਡਾ ਨਾਮ ਸੀਗਾ gurpreet gogi ਦਾ, ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤੇ ਹੁਣ ਪੁਲਿਸ ਪੂਰੀ ਬਰੀਕੀ ਦੇ ਨਾਲ ਪੂਰੇ ਮਾਮਲੇ ਦੀ ਛਾਣਬੀਨ ਕਰਦੀ ਹੋਈ ਨਜ਼ਰ ਆ ਰਹੀ ਹੈ। ਜਿਵੇਂ ਹੀ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।